ਸੋ ਹੁਣ ਫਗਵਾੜੇ ਵਾਲਿਆਂ ਨੂੰ ਵੱਡੇ ਫੋਰ ਲੇਨ ਹਾਈਵੇ ਮਿਲਣਗੇ, ਤਿੰਨ ਤੋਂ ਚਾਰ ਬਾਈਪਾਸ ਮਿਲਣਗੇ, ਜਿੱਥੇ ਕਿ ਭੋਗਪੁਰ ਹੋ ਗਿਆ, ਟਾਂਡਾ ਹੋ ਗਿਆ ਤੇ ਦਸੂਹਾ ਨੂੰ ਵੀ ਕਈ ਕਾਰਜ ਪ੍ਰੋਜੈਕਟ ਸ਼ੁਰੂ ਹੋਣ ਵਾਲੇ ਨੇ। ਇਸ ਸਭ ਦਾ ਵਾਅਦਾ ਕੀਤਾ ਹੈ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਉਹਨਾਂ ਦੇ ਵੱਲੋਂ। ਜੀ ਬਿਲਕੁਲ, ਜਦੋਂ ਬੀਤੇ ਦਿਨੀ ਕੇਂਦਰੀ ਰਾਜ ਮੰਤਰੀ ਟਰਾ- ਰੋਡ ਟਰਾਂਸਪੋਰਟ ਤੇ ਹਾਈਵੇ ਸ਼੍ਰੀ ਹਰਸ਼ ਮਲਹੋਤਰਾ ਜੀ ਫਗਵਾੜਾ ਪਹੁੰਚਦੇ ਨੇ, ਕਪੂਰਥਲੇ ਦੇ ਲੋਕਾਂ ਦਾ ਜਾਇਜ਼ਾ ਲੈਣ ਆਉਂਦੇ ਨੇ। ਉਸੇ ਦੌਰਾਨ ਜਦੋਂ ਫਗਵਾੜੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਉਹਨਾਂ ਦੇ ਨਿਵਾਸ ਪਹੁੰਚਦੇ ਨੇ, ਉੱਥੇ ਗੱਲਬਾਤ ਹੁੰਦੀ ਹੈ ਤੇ ਸੋਮ ਪ੍ਰਕਾਸ਼ ਕੈਂਥ ਉਹਨਾਂ ਨਾਲ ਇਹ ਗੱਲਬਾਤ ਹੁੰਦੀ ਹੈ ਕਿ ਤੁਸੀਂ ਹਲਕਾ ਹੁਸ਼ਿਆਰਪੁਰ ਤੇ ਕਪੂਰਥਲਾ ਜ਼ਿਲ੍ਹੇ ਨੂੰ ਦੇਖਣਾ ਹੈ। ਉਸ ਦਾ ਦੌਰਾ ਵੀ ਕੀਤਾ ਗਿਆ ਕਿ ਕਿਹੜੇ ਕਿਹੜੇ ਕਾਰਜ ਜਿਹੜੇ ਨੇ ਕਰਾਉਣ ਵਾਲੇ ਨੇ। ਉਸੇ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਫੋਰ ਲੇਨ ਹਾਈਵੇ ਜਿਹੜਾ ਹੈ ਉਹ ਫਗਵਾੜੇ ਨੂੰ ਦਿੱਤਾ ਜਾਏਗਾ, ਇਹ ਲੁਧਿਆਣੇ ਤੋਂ ਜਲੰਧਰ ਨੂੰ ਜੋੜਨ ਵਾਲਾ ਹਾਈਵੇ ਉਹ ਵੀ ਦਿੱਤਾ ਜਾਏਗਾ, ਉਸ ਦੇ ਨਾਲ ਨਾਲ ਕਈ ਬਾਈਪਾਸ ਵੀ ਬਣਾਏ ਜਾਣਗੇ। ਹੁਣ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਇਹ ਤੋਹਫੇ ਜਿਹੜੇ ਫਗਵਾੜੇ ਨੂੰ ਦਿੱਤੇ ਜਾਣਗੇ, ਹਲਕਾ ਹੁਸ਼ਿਆਰਪੁਰ ਨੂੰ ਦਿੱਤੇ ਜਾਣਗੇ, ਜ਼ਿਲ੍ਹਾ ਕਪੂਰਥਲਾ ਨੂੰ ਦਿੱਤੇ ਜਾਣਗੇ। ਇਸੇ ਦੇ ਚੱਲਦੇ ਤੁਹਾਨੂੰ ਬਿਆਨ ਸੁਣਾਉਂਦੇ ਕਿ ਜਦੋਂ ਅ, ਬੀਤੇ ਦਿਨੀ ਨਿਵਾਸ ਸਥਾਨ ਤੇ ਪਹੁੰਚਦੇ ਨੇ ਸ਼੍ਰੀ ਹਰਸ਼ ਮਲਹੋਤਰਾ ਜੀ, ਉਹਨਾਂ ਦਾ ਸਵਾਗਤ ਜਿਹੜਾ ਹੈ ਉਹ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਉਹਨਾਂ ਦੀ ਅ, ਧਰਮ ਪਤਨੀ ਵੱਲੋਂ ਕੀਤਾ ਜਾਂਦਾ ਹੈ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਇਸ ਮੌਕੇ ਉਹਨਾਂ ਦੇ ਨਾਲ ਕੌਮੀ ਸਕੱਤਰ ਕਿਸਾਨ ਮੋਰਚਾ ਭਾਜਪਾ ਅਵਤਾਰ ਮੰਡ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਜ਼ਿਲ੍ਹਾ ਮਹਾਮੰਤਰੀ ਰਾਜੀਵ ਪਾਵਾ, ਸਾਬਕਾ ਮੇਅਰ ਅਰੁਣ ਖੋਸਲਾ ਜੀ, ਗਗਨ ਸੋਨੀ ਜੀ, ਸੋਨੂ ਰਾਵਲਪਿੰਡੀ, ਜੀਤਾ ਪੰਡਵਾ, ਰਾਜੂ ਚਹਿਲ, ਰਾਜੇਸ਼ ਪਲਟਾ, ਸਾਬੀ ਟੋਰੀ, ਜਸਵਿੰਦਰ ਕੌਰ, ਪ੍ਰਦੀਪ ਅਹੂਜਾ, ਨਿਤਿਨ ਚੱਡਾ, ਰਮੇਸ਼ ਨਵੀਂ ਆਬਾਦੀ ਵੀ ਹਾਜ਼ਰ ਰਹੇ ਨੇ।
ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਜੀ, ਜਿਹਨਾਂ ਪਾਸ ਰੋਡ ਟਰਾਂਸਪੋਰਟ ਤੇ ਹਾਈਵੇਜ਼ ਦਾ ਮਹਿਕਮਾ ਹੈ, ਉਹ ਪੰਜਾਬ ਦੇ ਫਲੱਡ ਅਫੈਕਟਡ ਏਰੀਆ ਕਪੂਰਥਲੇ ਦਾ ਦੌਰਾ ਕਰਨ ਲਈ ਆਏ ਸੀ। ਮੈਨੂੰ ਪਾਰਟੀ ਨੇ ਕਪੂਰਥਲਾ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹਨਾਂ ਦੇ ਨਾਲ ਸਾਰੇ ਇਲਾਕੇ ਦਾ ਟੂਰ ਕੀਤਾ। ਬਹੁਤ ਵਧੀਆ, ਲੋਕਾਂ ਨੇ ਚੰਗਾ ਸਮਝਿਆ, ਹਰ ਲੋਕਾਂ ਨੂੰ ਮਿਲੇ ਨੇ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹਦੇ ਸੋ ਲਾਸ ਦਾ ਅਸੈਸ ਕੀਤਾ ਔਰ ਜਾ ਕੇ ਆਪਣੇ ਵੋਟ ਸੈਂਟਰ ਮੋਦੀ ਜੀ ਨੂੰ ਦੇਣਗੇ। ਔਰ ਉਹ ਤੋਂ ਬਾਅਦ ਅੱਜ ਸ਼ਾਮ ਨੂੰ ਮੇਰੇ ਘਰ ਆਉਣ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਔਰ ਉਹਨਾਂ ਨੂੰ ਫਗਵਾੜੇ ਦੇ ਜਿਹੜੀਆਂ ਮੰਗਾਂ, ਨੈਸ਼ਨਲ ਹਾਈਵੇ ਦੀ ਜਿਹੜੀ ਫੋਰ ਲੇਨ ਰੋਡ ਹੁਸ਼ਿਆਰਪੁਰ ਫਗਵਾੜਾ, ਉਹਦੀ ਵੀ ਗੱਲ ਕੀਤੀ ਹੈ। ਜਿਹੜਾ ਬਾਈਪਾਸ ਇੱਕ ਨਵਾਂ ਬਣਨਾ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਦਾ, ਉਹਦੀ ਵੀ ਗੱਲ ਕੀਤੀ ਹੈ। ਜਿਹੜੀ ਸ਼ੁਕਰਵਾਰ ਚੌਂਕ 'ਚ ਟ੍ਰੈਫਿਕ ਦੀ ਸਮੱਸਿਆ, ਉਸ ਬਾਰੇ ਵੀ ਬੇਨਤੀ ਕੀਤੀ ਹੈ। ਔਰ ਜਿਹੜੇ ਹੋਰ ਤਿੰਨ ਬਾਈਪਾਸ ਬਣਨ ਵਾਲੇ, ਭੋਗਪੁਰ, ਟਾਂਡਾ ਤੇ ਦਸੂਹਾ, ਉਸ ਬਾਰੇ ਵੀ ਗੱਲ ਕੀਤੀ ਹੈ। ਸਾਰੇ ਪ੍ਰੋਜੈਕਟ ਉਹਨਾਂ ਨੇ ਦੱਸਿਆ ਕਿ ਪਾਈਪਲਾਈਨ ਵਿੱਚ ਹਨ, ਸਰਕਾਰ ਕਮਿਟਡ ਹੈ, ਕਿਉਂਕਿ ਮੋਦੀ ਸਾਹਿਬ ਦੀ ਸਰਕਾਰ ਵਿੱਚ ਗਡਕਰੀ ਜੀ ਦਾ ਜੋ ਕੋਈ ਵੀ ਅਨਾਉਂਸਮੈਂਟ ਹੈ, ਉਹ ਅਧੂਰੀ ਨਹੀਂ ਰਹੇਗੀ, ਉਹਨੂੰ ਪੂਰਾ ਕੀਤਾ ਜਾਏਗਾ। ਔਰ ਇਹਦੇ ਬਾਰੇ ਮਹਿਕਮਾ ਪੂਰੀ ਤੌਰ ਤੇ ਕੰਮ ਕਰ ਰਿਹਾ, ਬਹੁਤ ਜਲਦੀ ਕੰਮ ਸ਼ੁਰੂ ਕੀਤੇ ਜਾਣਗੇ।